ਕੱਲ ਇੱਕ ਮਾਮਲਾ ਸਾਹਮਣੇ ਆਇਆ ਸੀ, ਉਹਦੇ ਵੀ ਆਰੋਪ ਲੱਗੇ ਸੀ, ਕੀ ਸੱਚਾਈ ਕੀ ਹੈ ਸਰ ਉਹ?
ਮੈਂ ਜੀ ਡਾਕਟਰ ਦਲਵਾਰ ਸਿੰਘ ਜੱਸੀ, ਡਾਬਾ ਰੋਡ ਤੇ 30 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਜੀ। 30 ਸਾਲ ਤੋਂ ਲੈ ਕੇ ਹੁਣ ਤੱਕ ਮੇਰੀ ਅੱਜ ਤੱਕ ਕੋਈ ਇਦਾਂ ਦੀ ਕਿਸੇ ਗੱਲ ਦੀ ਮੇਰੀ ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਗੱਲਬਾਤ ਨਹੀਂ। ਮਿਤੀ 23/12/24 ਨੂੰ ਰਿਸ਼ੂ, ਉਹਦੀ ਪਤਨੀ ਪੂਜਾ, ਉਹਦਾ ਬੇਟਾ ਸ਼ੇਖਰ ਬਿਜਲੀ ਵਾਲਾ, ਮੇਰੇ ਨਾਲ ਦਾ ਗੁਆਂਢੀ ਮੋਂਟੀ ਤੇ ਪ੍ਰਿੰਸ ਡੱਬਿਆਂ ਵਾਲਾ, ਇਹ ਮੇਰੀ ਕਲੀਨਿਕ ਤੇ ਜਦੋਂ ਮੈਂ ਆਪਣੇ ਇੱਕ ਪੇਸ਼ੈਂਟ ਨੂੰ ਚੈੱਕਅਪ ਕਰ ਰਿਹਾ ਸੀਗਾ, ਜਬਰੀ ਅੰਦਰ ਇਹਨਾਂ ਨੇ ਆ ਕੇ ਮੇਰੀ ਮਾਰਕੁੱਟ ਕਰਨੀ ਸ਼ੁਰੂ ਕਰਤੀ। ਮੇਰੀ ਦਾੜ੍ਹੀ ਤੋਂ ਫੜ ਕੇ ਮੈਨੂੰ ਇਹਨਾਂ ਨੇ ਮੇਰੀ ਰੋਮਾਂ ਦੀ ਬੇਅਦਬੀ ਕੀਤੀ, ਮੇਰੇ ਚੈਸਟ ਵਿੱਚ ਘਸੁੰਨ ਮੁੱਕੇ ਮਾਰੇ। ਮੈਂ ਇੱਕ ਹਾਰਟ ਦਾ ਪੇਸ਼ੈਂਟ ਹਾਂ। ਉਸ ਵਕਤ ਮੈਨੂੰ ਇਹਨਾਂ ਨੇ ਮੇਰੇ ਗਲੇ ਤੋਂ ਫੜ ਕੇ ਉਧਰੋਂ ਮੇਰੀ ਮਾਰ ਘਸੁੰਨ ਮੁੱਕੀ ਕਰ ਰਹੇ ਸੀਗੇ, ਮੇਰੀ ਦੁਕਾਨ ਦੇ ਵਿੱਚ ਭੰਨ ਤੋੜ ਕੀਤੀ ਤਾਂ ਮੈਨੂੰ ਧੂਹ ਕੇ ਬਾਹਰ ਇਹ ਕਹਿੰਦਿਆਂ ਲੈ ਕੇ ਜਾ ਰਹੇ ਸੀ ਕਿ ਇਹਨੂੰ ਬਾਹਰ ਖਿੱਚ ਕੇ ਲਿਆਓ, ਅੱਜ ਇਹਨੂੰ ਜਾਨ ਤੋਂ ਨਹੀਂ ਛੱਡਣਾ। ਵਜ੍ਹਾ ਰੰਜਿਸ਼ ਇਹ ਆ ਜੀ, ਮੇਰਾ ਇਹਨਾਂ ਲੋਕਾਂ ਦੇ ਨਾਲ ਕੋਈ ਮੇਰਾ ਰੰਜਿਸ਼, ਮੇਰਾ ਕੋਈ ਇਹਨਾਂ ਦਾ ਮਤਭੇਦ ਨਹੀਂ। ਸਿਆਸੀ ਤੌਰ ਤੇ ਜਗਮੀਤ ਸਿੰਘ ਨੋਨੀ ਜੋ ਸਾਡੇ ਇਲਾਕੇ ਵਿੱਚ ਕੌਂਸਲਰ ਜਿੱਤਿਆ, ਵੋਟਾਂ ਤੋਂ ਪਹਿਲਾਂ ਮੇਰੀ ਕਲੀਨਿਕ ਤੇ ਆਇਆ ਸੀ। ਮੈਂ ਕਿਉਂਕਿ ਕੁਲਦੀਪ ਸਿੰਘ ਬਿੱਟਾ ਦੀ ਹਮਾਇਤ ਕਰ ਰਿਹਾ ਸੀ ਵੋਟਾਂ ਦੇ ਵਿੱਚ, ਮੈਨੂੰ ਫੋਰਸ ਕੀਤਾ ਉਹਨੇ ਆ ਕੇ ਕਿ ਇਹਦੇ ਬੋਰਡ ਲਾਓ, ਮੇਰੀ ਮਦਦ ਕਰੋ ਅਗਰ ਤੁਸੀਂ। ਮੈਂ ਉਹਨਾਂ ਨੂੰ ਮਨਾ ਕੀਤਾ ਵੀ ਮੈਂ ਨਹੀਂ ਇਹ ਕਰ ਸਕਦਾ। ਉਹਨਾਂ ਨੇ ਮੈਨੂੰ ਕਲੀਨਿਕ 'ਚ ਕਿਹਾ ਸੀ ਵੀ ਜੇ ਤੁਸੀਂ ਇਹ ਨਹੀਂ ਕੀਤਾ ਤਾਂ ਤੈਨੂੰ ਇਹ ਮੈਂ ਜਿੱਤ ਜਾਣਾ ਹੀ ਆ, ਤੈਨੂੰ ਇਹਦੇ ਸਿੱਟੇ ਭੁਗਤਣੇ ਪੈਣਗੇ।
ਕਿਹੜੀ ਪਾਰਟੀ ਦਾ ਸੀ ਜਿਨ੍ਹਾਂ ਨੇ ਕਿਹਾ ਸੀ?
ਜਗਮੀਤ ਸਿੰਘ ਨੋਨੀ, ਕਾਂਗਰਸ ਪਾਰਟੀ ਦਾ ਉਮੀਦਵਾਰ, ਉਹ ਮੈਨੂੰ ਆ ਕੇ ਕਲੀਨਿਕ ਤੇ ਆ ਕੇ ਗੱਲ ਕਹਿ ਕੇ ਗਿਆ ਸੀ।
ਤੇ ਤੁਸੀਂ ਕਿਹਨੂੰ ਸਪੋਰਟ ਕਰ ਰਹੇ ਸੀ?
ਮੈਂ ਕੁਲਦੀਪ ਸਿੰਘ ਬਿੱਟਾ ਜੋ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਉਸ ਦੀ ਮੈਂ ਸਪੋਰਟ ਕਰ ਰਿਹਾ ਸੀ। ਮੇਰੀ ਅੱਜ ਵੀ ਕਲੀਨਿਕ ਤੇ ਉਹਦੇ ਬੈਨਰ ਲੱਗੇ ਹੋਏ ਆ।
ਕਿਹੜਾ ਵਾਰਡ ਸਰ, ਕਿਹੜਾ ਵਾਰਡ ਪੈਂਦਾ ਉਹ?
ਵਾਰਡ ਨੰਬਰ 42 ਤੋਂ। ਦੂਸਰਾ ਕਾਰਨ ਸੀਗਾ ਕਿ ਮੇਰੇ ਜੋ ਸਾਹਮਣੇ ਗੁਰੂ ਨਾਨਕ ਕਨਫੈਕਸ਼ਨਰੀ ਸਟੋਰ ਲਕੇਸ਼ ਕੁਮਾਰ, ਉਹ ਤਾਂ ਇਹਦੇ ਨਾਲ ਜਿਹੜੀ ਇਹਦੇ ਵਿੱਚ ਮੁਜਰਮ ਨੇ ਪੂਜਾ, ਅੰਸ਼ ਤੇ ਰਿਸ਼ੂ, ਉਹਦੇ ਰਿਸ਼ਤੇ ਵਿੱਚ ਭਤੀਜਾ ਲੱਗਦਾ ਹੈ। ਇਹਨਾਂ ਦੀ ਆਪਸ ਵਿੱਚ ਮਹੀਨਾ ਪਹਿਲਾਂ ਵੀ ਕਿਸੇ ਵਜ੍ਹਾ ਕਰਕੇ, ਪਰਿਵਾਰਕ ਵਜ੍ਹਾ ਕਰਕੇ ਲੜਾਈ ਹੋਈ ਸੀ। ਮੇਰੇ ਗਵਾਂਢੀ ਹੋਣ ਕਰਕੇ ਮੈਂ ਇਹਨਾਂ ਦਾ ਵਿੱਚ ਪੈ ਕੇ ਆਪਸ ਵਿੱਚ ਇਹਨਾਂ ਦਾ ਛੱਡ ਛਡਈਆ ਕਰਵਾ ਦਿੱਤਾ ਸੀਗਾ। ਕੱਲ ਵੀ ਉਸੇ ਵਜ੍ਹਾ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਦੁਬਾਰਾ ਲੜਾਈ ਝਗੜਾ ਹੋਇਆ। ਦੋ ਤਿੰਨ ਵਾਰ ਇਹਨਾਂ ਨੇ ਉਹਦੀ ਕੁੱਟਮਾਰ ਕੀਤੀ, ਜਿਹਦੀ ਕੋਈ ਮੌਕੇ ਤੇ ਅਫਸਰ ਆ ਕੇ ਇਨਕੁਆਇਰੀ ਵੀ ਕਰ ਸਕਦੇ ਆ ਸਾਰੀ ਮਾਰਕੀਟ 'ਚ ਵੀ ਕੁੱਟਮਾਰ ਹੋਈ ਆ ਜਾਂ ਨਹੀਂ। ਪਰ ਮੈਂ ਮੌਕੇ ਤੇ ਗਿਆ, ਜਾ ਕੇ ਇਹਨਾਂ ਨੂੰ ਫਿਰ ਛੁਡਾਉਣ ਦੀ ਕੋਸ਼ਿਸ਼, ਮਤਲਬ ਸਮਝਾਇਆ ਇਹਨਾਂ ਨੂੰ। ਉਸ ਵਜ੍ਹਾ ਕਰਕੇ ਇਹ ਮੇਰੇ ਤੇ ਉੱਥੇ ਵੀ ਦੁਕਾਨ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਤੂੰ ਲਕੇਸ਼ ਕੁਮਾਰ ਦੀ ਮਦਦ ਕਰਦਾ ਤਾਂ ਤੂੰ ਚੱਲ ਪਤਾ ਦੁਕਾਨ ਤੇ, ਤੈਨੂੰ ਬਾਅਦ ਚ ਦੇਖਦੇ ਹਾਂ, ਪਹਿਲਾਂ ਅਸੀਂ ਇਹਦੇ ਨਾਲ ਨਜਿੱਠ ਲਈਏ। ਮੈਂ ਉੱਥੋਂ ਆਪਣੀ ਦੁਕਾਨ ਤੇ ਆ ਗਿਆ। ਕਲੀਨਿਕ ਤੇ ਆ ਕੇ ਮੈਂ ਆਪਣੇ ਪੇਸ਼ੈਂਟ ਨੂੰ ਚੈੱਕਅਪ ਕਰ ਰਿਹਾ ਸੀਗਾ ਤੇ 5-7 ਮਿੰਟ ਬਾਅਦ ਇਹਨਾਂ ਨੇ ਬਹੁਤ ਸਾਰਾ ਹਜੂਮ ਇਕੱਠਾ ਕਰਕੇ ਇਹ 6 ਜਾਣੇ ਮੇਰੀ ਕਲੀਨਿਕ ਵਿੱਚ ਜਬਰੀ ਆ ਕੇ ਮੇਰੀ ਇਹਨਾਂ ਨੇ ਮਾਰਕੁੱਟ ਕੀਤੀ, ਮੇਰੇ ਰੂਮਾਂ ਦੀ ਮੈਂ ਇੱਕ 60 ਸਾਲ ਦਾ ਬਜ਼ੁਰਗ ਹਾਰਟ ਦਾ ਪੇਸ਼ੈਂਟ ਹਾਂ, ਡਾਕਟਰ ਹਾਂ ਜੋ 30 ਸਾਲ ਤੋਂ ਪ੍ਰੈਕਟਿਸ ਕਰਦਾ। ਮੇਰੀ ਇਹਨਾਂ ਨੇ ਰੋਮਾਂ ਦੀ ਬੇਅਦਬੀ ਕਰਕੇ ਮੈਨੂੰ ਮਾਨਸਿਕ ਤੌਰ ਤੇ ਵੀ ਟੌਰਚਰ ਕੀਤਾ, ਸਰੀਰਕ ਤੌਰ ਤੇ ਮੇਰੀ ਇਹਨਾਂ ਨੇ ਮਾਰਕੁੱਟ ਕੀਤੀ। ਸਰ, ਮੇਰਾ ਕਸੂਰ ਇੰਨਾ ਕਿ ਮੈਂ ਕਿਸੇ ਨਾਗਰਿਕ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦਿਆਂ ਹੋਇਆਂ ਇਹਨਾਂ ਨੂੰ ਲੜਦਿਆਂ ਨੂੰ ਛਡਾਉਣ ਗਿਆ ਸੀਗਾ। ਪਰ ਕੱਲ ਮੈਨੂੰ ਪਤਾ ਲੱਗਿਆ ਕਿ ਜਿਹੜਾ ਮੈਂ ਪਰਚਾ 24 ਤਰੀਕ ਨੂੰ ਇਹਨਾਂ ਤੇ ਪੁਲਿਸ ਨੇ ਤਫਤੀਸ਼ ਕਰਕੇ, ਇਨਕੁਆਇਰੀ ਕਰਕੇ ਇਹਨਾਂ ਦੇ ਖਿਲਾਫ ਕੀਤਾ, ਇਹਨਾਂ ਦੀ ਕੋਈ ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ। ਇਹ 2 ਦਿਨ ਤੋਂ ਮੇਰੇ ਤੇ ਦਬਾਅ ਬਣਾ ਰਹੇ ਸੀਗੇ ਕਿ ਤੁਸੀਂ ਇਹ ਪਰਚਾ ਸਾਡੇ ਨਾਲ ਕੰਪਰੋਮਾਈਜ਼ ਕਰਕੇ ਕੈਂਸਲ ਕਰਾਓ, ਨਹੀਂ ਤਾਂ ਅਸੀਂ ਤੇਰੇ ਤੇ ਹੋਰ ਕੋਈ ਅਸੀਂ ਵੀ ਪਰਚਾ ਪਵਾਵਾਂਗੇ। ਮੈਨੂੰ ਕੱਲ ਪਤਾ ਲੱਗਿਆ ਕਿ ਇਹਨਾਂ ਨੇ ਮੇਰੇ ਤੇ ਝੂਠੇ ਆਰੋਪ ਲਾ ਕੇ, ਜਿਹੜੇ ਵਿੱਚ ਇਹ ਮੁਜਰਮ ਨੇ ਰਿਸ਼ੂ, ਉਹਦਾ ਬੇਟਾ ਅੰਸ਼ ਤੇ ਉਹਦੀ ਪਤਨੀ ਪੂਜਾ, ਇਹਨਾਂ ਨੇ ਇੱਕ ਡਰਾਮਾ ਰਚ ਕੇ ਪੁਲਿਸ ਤੇ ਤੇ ਮੇਰੇ ਤੇ ਪ੍ਰੈਸ਼ਰ ਪਾਉਣ ਲਈ ਬਲੈਕਮੇਲਿੰਗ ਕਰਦਿਆਂ ਹੋਇਆਂ ਇੱਕ 60 ਸਾਲ ਦੇ ਸੀਨੀਅਰ ਡਾਕਟਰ ਨੂੰ ਪ੍ਰੈਸ਼ਰਾਈਜ਼ ਕਰਨ ਲਈ ਝੂਠਾ ਮੇਰੇ ਤੇ ਪਰਚਾ ਦਰਜ ਕਰਾਉਣ ਲਈ ਇਹ ਨਾਟਕ ਜੋ ਰਚਿਆ। ਮੇਰੀ 1% ਵੀ ਇਹਦੇ ਵਿੱਚ ਕੋਈ ਸੱਚਾਈ ਨਹੀਂ। ਕੋਈ ਵੀ ਗਜ਼ਟਿਡ ਅਫਸਰ ਮੌਕੇ ਤੇ ਆ ਕੇ ਇਨਕੁਆਇਰੀ ਕਰ ਲਵੇ। ਜੇ ਇਸ ਵਕਤ ਇਹ ਪਰਚਾ ਦਰਜ ਹੋਇਆ, ਉੱਥੇ ਮੌਕੇ ਤੇ ਸਾਰੇ ਅਫਸਰ ਸਾਹਿਬਾਨ ਆਏ। ਉਹਨਾਂ ਦਿਨਾਂ 'ਚ ਇਹ 3 ਦਿਨ 4 ਦਿਨ ਤੋਂ ਇਸ ਨਾਲ ਲੇਡੀਜ਼ ਨੇ ਨਾ ਇਹਨਾਂ ਦੇ ਪਰਿਵਾਰਕ ਕਿਸੇ ਮੈਂਬਰ ਨੇ ਕੋਈ ਇਦਾਂ ਦਾ ਮੇਰੇ ਤੇ ਇਲਜ਼ਾਮ ਨਹੀਂ ਲਾਇਆ। ਹੁਣ ਇਹਨਾਂ ਨੇ ਸਾਜ਼ਿਸ਼ ਅਧੀਨ ਮੇਰੇ ਪਰਚੇ ਨੂੰ ਕੈਂਸਲ ਕਰਾਉਣ ਲਈ, ਮੇਰੇ ਤੇ ਪ੍ਰੈਸ਼ਰ ਪਾਉਣ ਲਈ ਇਹਨਾਂ ਨੇ ਮੇਰੇ ਤੇ ਝੂਠੇ ਇਲਜ਼ਾਮ ਲਾ ਕੇ ਕੱਲ੍ਹ ਇਹ ਨਾਟਕ ਰਚਿਆ।
ਅੱਛਾ ਸਰ, ਜਿਹੜਾ ਇੱਕ ਜਿਹੜਾ ਮੁੱਦਾ ਇਹਨਾਂ ਨੇ ਆਰੋਪ ਲਾਇਆ ਕਿ ਵੀ ਮੈਂ ਸਰਦਾਰ ਕੁਲਵੰਤ ਸਿੰਘ ਸਿੱਧੂ ਕੋਲ ਵੀ ਗਏ, ਮੇਰਾ ਇਹ ਸੁਣਾਈ ਨਹੀਂ ਕੀਤੀ, ਬਿੱਟਾ ਜੀ ਕੋਲ ਵੀ ਗਏ ਆ, ਲੱਗਦਾ ਵੀ ਇਹ ਰਾਜਨੀਤੀ ਪੋਲੀਟੀਕਲ ਹੈ?
ਮੈਨੂੰ ਨਹੀਂ ਪਤਾ ਜੀ ਇਹ ਕਿਤੇ ਗਏ ਜਾਂ ਨਹੀਂ ਗਏ। ਮੈਂ ਤਾਂ ਸਿਰਫ ਪੁਲਿਸ ਦੇ ਅਫਸਰ ਸਾਹਿਬਾਨਾਂ ਕੋ ਗਿਆ, 100 ਨੰਬਰ ਤੇ ਫੋਨ ਕੀਤਾ ਸੀ, ਮੌਕੇ ਤੇ ਪੁਲਿਸ ਆਈ। ਮੈਨੂੰ ਮੇਰੀ ਕਲੀਨਿਕ ਦੇ ਅੰਦਰ ਲੌਕ ਲੱਗੇ ਦੇ ਵਿੱਚੋਂ ਪੁਲਿਸ ਆ ਕੇ ਮੈਨੂੰ ਮੇਰੀ ਹਿਫਾਜ਼ਤ ਕਰਕੇ ਮੈਨੂੰ ਉੱਥੋਂ ਕੱਢ ਕੇ ਲਗਾਈ।
ਨਹੀਂ, ਹੁਣ ਮਹਿਲਾ ਦਾ ਕਹਿਣਾ ਕਿ ਤੁਸੀਂ ਉਹਨਾਂ ਰੇਪ ਦੀ ਕੋਸ਼ਿਸ਼ ਕੀਤੀ ਕਲੀਨਿਕ 'ਚ ਬੁਲਾ ਕੇ।
ਮੇਰੀ ਕਲੀਨਿਕ ਤੇ ਅੱਜ ਤੱਕ ਕਦੀ ਇਹ ਜਿਹੜੀ ਲੇਡੀਜ਼ ਆ ਕਦੀ ਮੇਰੀ ਕਲੀਨਿਕ ਤੇ ਨਹੀਂ ਆਏ, ਨਾ ਮੈਂ ਮੇਰਾ ਇਹਨਾਂ ਨਾਲ ਕੋਈ ਕਦੀ ਅੱਜ ਤੱਕ ਮੇਰੀ ਇਹ ਕਲੀਨਿਕ ਤੇ ਨਹੀਂ ਆਏ।
ਇੱਕ ਹੋਰ ਮਹਿਲਾ ਸੀ, ਉਹ ਕਹਿੰਦੀ ਸੀ ਵੀ ਡਾਕਟਰ ਇਸੀ ਗੱਲਾਂ ਕਰਕੇ ਬਦਨਾਮ ਹੈ ਕਿ ਅਕਸਰ ਉਹਨਾਂ ਨੇ ਇਦਾਂ ਦੀ
ਜੇ ਇਦਾਂ ਦੀ ਗੱਲ ਪਹਿਲਾਂ ਕਦੀ ਹੋਈ ਹੋਵੇ ਤਾਂ ਪਹਿਲਾਂ ਕਦੀ ਕੋਈ ਕਿਸੇ ਨੇ ਜਾ ਕੇ ਮੇਰੇ ਖਿਲਾਫ ਪੁਲਿਸ ਸ਼ਿਕਾਇਤ ਕੀਤੀ ਜਾਂ ਮਹੱਲੇ 'ਚ ਕੋਈ ਗੱਲਬਾਤ ਹੋਈ? ਇਹ ਇੱਕ ਇਹਨਾਂ ਨੇ ਡਰਾਮਾ ਰਚਿਆ, ਕਿਉਂਕਿ ਉਹ ਲੇਡੀਜ਼ ਤੇ ਲੇਡੀਜ਼ ਦੋਨੇ ਆਪਸ ਵਿੱਚ ਇੱਕੋ ਹੀ ਗਰੁੱਪ ਦੇ ਮੈਂਬਰ ਨੇ। ਮੇਰੇ ਏਰੀਏ ਦਾ ਦੱਸੋ ਕਿਸੇ ਬੰਦੇ ਨੇ ਮੇਰੇ ਖਿਲਾਫ ਕਦੀ ਕੋਈ ਸ਼ਿਕਾਇਤ ਕੀਤੀ ਹੋਵੇ?
ਕਹਿੰਦੇ ਡਾਕਟਰ ਸਾਹਿਬ ਸ਼ਿਕਾਇਤ ਆਪਾਂ ਤਾਂ ਨਹੀਂ ਕੀਤੀ, ਕਈ ਕਈ ਉੱਥੇ ਜਿਹੜੇ ਨੌਜਵਾਨ ਲੜਕੇ ਲੜਕੀਆਂ ਉਹਨਾਂ ਕਹਿਣਾ ਹੈ, ਇਹ ਡਾਕਟਰ ਸਾਹਿਬ ਮਤਲਬ ਧਮਕੀਆਂ ਦੇਣੀਆਂ ਸ਼ੁਰੂ ਹੋ ਜਾਂਦੇ ਇਸ ਤੋਂ ਬਾਅਦ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਇੱਕ ਪੀਸਫੁਲ ਸ਼ਹਿਰੀ ਨਾਗਰਿਕ ਦਾ।
ਜੀ ਜੀ।
ਮੈਂ 60 30 ਸਾਲ ਤੋਂ ਉੱਤੇ ਪ੍ਰੈਕਟਿਸ ਕਰਦਾ, 60 ਸਾਲ ਦੀ ਮੇਰੀ ਉਮਰ ਹੈ। ਦੋ ਮੇਰੇ ਬੇਟੇ ਆ, ਦੋਨੇ ਮੇਰੇ ਬੇਟੇ ਡਾਕਟਰ ਆ। ਇੱਕ ਮੇਰੀ ਬੇਟੀ ਆ, ਉਹ ਵੀ ਡੈਂਟਲ ਸਰਜਨ ਆ।
ਅਸੀਂ ਇੱਕ ਕਾਨੂੰਨ ਪਸੰਦ ਵਿਅਕਤੀ ਹਾਂ। ਇਹ ਮੇਰੇ ਨਾਲ ਪ੍ਰੀ ਪਲਾਨਡ ਸਿਆਸੀ ਰੰਜਿਸ਼ ਕਰਕੇ, ਧੱਕਾ ਕਰਕੇ, ਮੈਂ ਇਸ ਤਰ੍ਹਾਂ ਤਾਂ ਫਿਰ ਜਿਹੜੇ ਸਾਡੇ ਵਰਗੇ ਆਮ ਨਾਗਰਿਕ ਆ, ਉਹਨਾਂ ਦਾ ਕੋਈ ਜੀਣਾ ਨਹੀਂ ਰਹਿ ਜਾਊਗਾ। ਇਹ ਸਿਆਸੀ ਲੋਕ ਸਾਨੂੰ ਇੰਨਾ ਧੱਕਾ ਕਰਨਗੇ ਕਿ ਸਾਨੂੰ ਮਜਬੂਰ ਕਰਦੇ ਆ ਕਿ ਸਾਡੀ ਮਦਦ ਕਰੋ। ਵੋਟ ਪਾਉਣਾ ਇੱਕ ਮੇਰਾ ਮੁੱਢਲਾ ਅਧਿਕਾਰ ਹੈ, ਜਿਸ ਨੂੰ ਮੈਂ ਚਾਹਾਂ ਵੋਟ ਪਾਵਾਂ, ਪਾ ਸਕਦਾ। ਇਹ ਕਿੱਥੋਂ ਦਾ ਕਾਨੂੰਨ ਹੈ ਕਿ ਕੋਈ ਕਿਸੇ ਨੂੰ ਥ੍ਰੈਟ ਕਰਕੇ ਵੋਟ ਪਾਉਣ ਲਈ ਮਜਬੂਰ ਕਰੇ?
ਸਰ, ਤੁਸੀਂ ਕਿਹਾ ਤੁਹਾਡੇ ਨਾਲ ਲੜਾਈ ਝਗੜਾ ਹੋਇਆ, ਤੁਹਾਡੇ ਨਾਲ ਕੁੱਟਮਾਰ ਹੋਈ, ਉਹਦੀ ਕੋਈ ਸੀਸੀਟੀਵੀ ਫੁਟੇਜ ਹੈਗੀ?
ਮੇਰੇ ਕਿਉਂਕਿ ਕਲੀਨਿਕ ਵਿੱਚ ਕੈਮਰੇ ਨਹੀਂ ਲੱਗੇ ਸੀਗੇ।
ਬਾਹਰ?
ਬਾਹਰ ਨਹੀਂ ਸੀਗੇ, ਪਰ ਮੌਕੇ ਤੇ ਸਾਰੇ ਲੋਕਾਂ ਨੇ, ਆਹ ਮੁੰਡਾ ਬੈਠਾ, ਇਹ ਵੀ ਉੱਥੇ ਬਾਹਰ ਗਲੀ 'ਚ ਖੜਾ ਸੀਗਾ। ਜਿਹੜਾ ਮੇਰੀ ਕਲੀਨਿਕ 'ਚ ਪੇਸ਼ੈਂਟ ਬੈਠਾ ਸੀ, ਜਸਵੀਰ ਸਿੰਘ ਉਹਦਾ ਨਾਮ ਹੈ, ਉਸਨੇ ਮੌਕੇ ਤੇ ਪੁਲਿਸ ਨਾਲ ਲੈ ਕੇ ਗਈ। ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਬਹਾਦਰ ਨੂੰ ਉਸ ਵਿਅਕਤੀ ਨੇ, ਮਰੀਜ਼ ਨੇ ਮੇਰੇ ਨੇ ਬਿਆਨ ਦਿੱਤੇ ਕਿ ਮੇਰੇ ਸਾਹਮਣੇ ਡਾਕਟਰ ਸਾਹਿਬ ਮੈਨੂੰ ਚੈੱਕਅਪ ਕਰ ਰਹੇ ਸੀਗੇ, ਡਾਕਟਰ ਸਾਹਿਬ ਦੀ ਕੁੱਟਮਾਰ ਕੀਤੀ, ਡਾਕਟਰ ਸਾਹਿਬ ਦੇ ਰੋਮਾਂ ਦੀ ਬੇਅਦਬੀ ਕੀਤੀ, ਇਹਨਾਂ ਨੂੰ ਧੂਹ ਕੇ ਬਾਹਰ ਲੈ ਕੇ ਜਾ ਰਹੇ ਸੀ ਮਾਰਨ ਵਾਸਤੇ।
ਸਿਵਲ ਹਸਪਤਾਲ ਤੋਂ ਕੋਈ ਰਿਪੋਰਟ, ਕੋਈ ਤੁਸੀਂ ਡਾਕਟਰੀ ਕਰਾਈ ਹੋਵੇ?
ਮੈਂ ਉਸ ਵਕਤ ਇੰਨੀ ਘਬਰਾਹਟ ਵਿੱਚ ਆ ਗਿਆ ਸੀਗਾ, ਮੈਂ ਮੌਕੇ ਤੇ ਸਿਵਲ, ਕਿਉਂਕਿ ਪੁਲਿਸ ਮੈਨੂੰ ਲੈ ਗਈ, ਇਹਨਾਂ ਨੇ ਮੈਨੂੰ
FIR ਕਿਵੇਂ ਦਰਜ ਹੋਈ? ਤੇ ਤੁਸੀਂ ਕਹਿ ਰਹੇ FIR ਵੀ ਦਰਜ ਹੋ ਗਈ।
FIR, ਕਿਉਂਕਿ ਮੈਂ ਥਾਣੇ ਗਿਆ, ਥਾਣੇ ਜਾ ਕੇ ਮੈਂ ਆਪਣੇ ਬਿਆਨ ਲਿਖਾਏ।
ਕੁੱਟਮਾਰ ਦੀ।
ਕੁੱਟਮਾਰ ਦੀ। ਮੈਂ ਥਾਣੇ ਗਿਆ, ਥਾਣੇ ਜਾ ਕੇ ਮੈਂ ਆਪਣੀ FIR ਲਿਖਾਈ।
ਸੱਟਾਂ ਲੱਗੀ ਹੋਈ ਤਾਂ ਹੀ ਤਾਂ ਕੁੱਟਮਾਰ ਦੀ FIR ਦਰਜ ਕਰੇ, ਡਾਕਟਰੀ ਹੋਊਗੀ।
ਡਾਕਟਰੀ ਮੈਨੂੰ ਪੁਲਿਸ ਨਾਲ ਲੈ ਕੇ ਗਈ ਬਾਅਦ ਵਿੱਚ, 2 ਦਿਨ ਬਾਅਦ। ਉਸ ਵਕਤ ਨਹੀਂ ਮੈਨੂੰ ਇਹਨਾਂ ਨੇ ਜਾਣ ਦਿੱਤਾ। ਮੈਨੂੰ ਇਹਨਾਂ ਨੇ ਸ਼ਾਮ ਤੱਕ ਥਾਣੇ ਹੀ ਬਿਠਾਈ ਰੱਖਿਆ ਵੀ ਅਸੀਂ ਸਾਰਾ ਮੈਟਰ ਇਨਕੁਆਇਰ ਕਰਨਾ।
MLR ਕਟਾਈ ਤੁਹਾਡੀ ਜੀ?
MLR ਮੇਰੀ ਇਹਨਾਂ ਨੇ ਪਰਸੋਂ ਕਟਵਾਈ ਆ, ਪੁਲਿਸ ਮੇਰੇ ਨਾਲ ਗਈ ਆ।
ਅੱਛਾ, ਪਰਚਾ ਦਰਜ ਹੋਣ ਤੋਂ ਬਾਅਦ ਕਟਾਈ ਹੈ?
ਪਰਚਾ ਦਰਜ ਹੋਣ ਤੋਂ ਬਾਅਦ ਮੇਰਾ DNA test ਕਰਵਾਉਣ ਗਏ, ਉਸ ਵਕਤ ਇਹਨਾਂ ਨੇ ਮੇਰੀ MLR ਕਟਾਈ ਆ।
ਤੇ ਪਰਚਾ ਦਰਜ ਹੋਣ ਤੋਂ ਪਹਿਲਾਂ MLR ਹੁੰਦੀ, ਬਾਅਦ ਚੋਂ ਥੋੜ੍ਹਾ ਹੁੰਦੀ।
ਬਾਅਦ ਚ ਪਰਚਾ ਹੁੰਦਾ ਜੀ, ਪਹਿਲੇ MLR ਕੱਟਦੀ।
ਪਹਿਲਾਂ MLR ਹੋਏਗੀ, ਬਾਅਦ ਚੋਂ ਪਰਚਾ ਹੋਏਗਾ ਨਾ।
ਹੁੰਦਾ ਜੀ, ਪਰ ਮੈਨੂੰ ਉਸ ਵਕਤ ਇਹਨਾਂ ਨੇ ਸ਼ਾਮ ਤੱਕ ਥਾਣੇ ਹੀ ਬਿਠਾ ਕੇ ਰੱਖਿਆ। ਉਸ ਤੋਂ ਬਾਅਦ ਕਿਉਂਕਿ ਸਾਡੇ ਭਾਬੀ ਜੀ ਬਹੁਤ ਸੀਰੀਅਸ ਸੀਗੇ, ਗਰੇਵਾਲ ਹਸਪੀਟਲ ਦਾਖਲ ਸੀ, ਇਸ ਟਾਈਮ ਉਹ ਫਰੀਦਕੋਟ ਵਿੱਚ ਉਹਨਾਂ ਦਾ ਦੂਜੇ ਨਾਲ ਆਪਰੇਟ ਹੋਇਆ। ਅਸੀਂ ਉਹਨਾਂ ਕਰਕੇ ਸਾਰੇ ਉੱਧਰ ਬਿਜ਼ੀ ਹੋ ਗਏ, ਮੈਂ ਤਾਂ ਕਿ ਮੈਂ ਵੀ ਪਰੇਸ਼ਾਨ ਸੀਗਾ ਜੀ।
ਡਾਕਟਰ ਸਾਹਿਬ, ਗੱਲ ਇਹ ਹੈ, ਜਿਵੇਂ ਤੁਸੀਂ ਕਹਿ ਰਹੇ ਹਾਂ ਵੀ ਪਹਿਲਾਂ ਪਰਚਾ ਦਰਜ ਹੋਇਆ ਤੇ ਬਾਅਦ ਚੋਂ MLR ਹੋਈ ਹੈ, ਫਿਰ ਸ਼ੱਕ ਦੇ ਘੇਰੇ ਚ ਆ ਗਿਆ ਨਾ, ਕਿਉਂਕਿ ਜਿਹੜੀ ਲੜਕੀ ਹੈ ਇਲਜ਼ਾਮ ਲਗਾ ਰਹੀ ਪੋਲੀਟੀਕਲ ਪ੍ਰੈਸ਼ਰ ਹੇਠ ਸਭ ਕੁਝ ਹੋਇਆ, ਫਿਰ ਤਾਂ ਉਹ ਕਲੀਅਰ ਹੋ ਗਿਆ ਜੀ।
ਨਹੀਂ, ਮੇਰਾ ਜਿਹੜਾ ਮੈਡੀਕਲ ਹੋਇਆ, ਮੇਰਾ DNA test ਹੋਇਆ ਨਾ, DNA ਮੇਰੇ ਵਾਲਾਂ ਦਾ ਜੋ DNA test ਕਰਾਉਣ ਵਾਸਤੇ ਮੈਨੂੰ ਪੁਲਿਸ ਉੱਥੇ ਲੈ ਕੇ ਗਈ।
ਬਾਅਦ ਚ ਹੋਇਆ ਨਾ?
ਨਹੀਂ, DNA ਤਾਂ ਹੁੰਦਾ ਹੀ ਬਾਅਦ ਚ, ਪੁਲਿਸ ਲੈ ਕੇ ਜਾਂਦੀ ਹੈ ਨਾ।
DNA report ਕੀ ਆਈ ਹੈ ਜੀ?
ਧਾਰਾ 'ਚ ਵਾਧਾ ਹੋਏਗਾ।
ਧਾਰਾ 'ਚ ਵਾਧਾ ਹੋਊਗਾ ਨਾ ਜੀ DNA।
ਕੁੱਟ ਮਾਰ ਦਾ ਤਾਂ ਮੇਰੇ ਕੋਈ, ਜਿੱਦਾਂ ਮੈਂ ਤਾਂ ਕਿਤੇ ਮੈਂ ਇਹੀ ਦੱਸਿਆ ਵੀ ਮੈਂ ਪਹਿਲਾਂ ਵੀ ਮੇਰੇ ਇਹਨਾਂ ਨੇ ਘਸੁੰਨ ਮੁੱਕੀ ਕੀਤੀ ਆ, ਮੇਰੀ ਘਸੁੰਨ ਮੁੱਕੀ ਨਾਲ ਮਾਰਕੁੱਟ ਕੀਤੀ ਆ, ਮੇਰੇ ਕੋਈ ਸ਼ਾਰਪ ਇੰਜਰੀ ਨਹੀਂ ਸੀ, ਇਸ ਕਰਕੇ ਮੈਂ ਮੌਕੇ ਤੇ ਰਿਪੋਰਟ ਲਿਖਾਉਣ ਗਿਆ ਥਾਣੇ, ਜੋ ਮੇਰੇ ਨਾਲ ਹੋਇਆ, ਪੁਲਿਸ ਹੀ ਮੈਨੂੰ ਮੇਰੀ ਕਲੀਨਿਕ ਚੋਂ ਕੱਢ ਕੇ ਲੈ ਕੇ ਗਈ ਆ।
ਤੇ ਸਰ, DNA report ਆਈ ਹੈ ਕੁਝ?
ਹਾਂਜੀ, DNA ਦੀ ਰਿਪੋਰਟ ਉਹਨਾਂ ਨੇ ਜੀ ਅਜੇ ਭੇਜੀ ਆ, ਉਹ ਰਿਪੋਰਟ ਆਉਣ ਤੇ ਪਤਾ ਲੱਗੂ। ਮੇਰੇ ਰੋਮ ਵੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਏ, ਡਾਕਟਰਾਂ ਨੇ ਮੇਰਾ ਬਲੱਡ ਦੀ ਜਾਂਚ ਵੀ ਲਈ ਆ।